ਚੰਡੀਗੜ੍ਹ ਦੇ ਨਾਗਰਿਕਾਂ ਨੂੰ ਮਿਲ ਰਹੇ ਦੁੱਧ ਅਤੇ ਪਨੀਰ ਦੀ ਸ਼ੁੱਧਤਾ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਗਏ ਹਨ। Food Safety and Standard Authority of India FSSAI ਦੀ ਤਾਜ਼ਾ ਰਿਪੋਰਟ ਨੇ ਹੈਰਾਨ ਕਰ ਦੇਣ ਵਾਲੇ ਅੰਕੜੇ ਜਾਰੀ ਕੀਤੇ ਹਨ। ਪਿਛਲੇ 3 ਸਾਲਾਂ ਦੌਰਾਨ ਦੁੱਧ ਅਤੇ ਇਸ ਤੋਂ ਬਣੇ ਪ੍ਰੋਡਕਟਸ ਦੇ ਲਏ ਗਏ ਸੈਂਪਲਸ ਵਿੱਚੋਂ ਲਗਭਗ ਹਰ ਤੀਸਰਾ Sample ਕੁਆਲਿਟੀ ਦੇ ਮਾਪਦੰਡਾਂ ਤੇ ਫੇਲ ਹੋਇਆ ਹੈ। ਮਾਹਰਾਂ ਦੀ ਮੰਨੀਏ ਤਾਂ ਦੁੱਧ ਅਤੇ ਦੁੱਧ ਦੇ ਉਤਪਾਦਾਂ ਦੇ ਵਿੱਚ ਯੂਰੀਆ, ਡਿਟਰਜੈਂਟ, ਸਟਾਰਚ ਅਤੇ ਸਿੰਥੈਟਿਕ ਪਦਾਰਥਾਂ ਦੀ ਮਿਲਾਵਟ ਕੀਤੀ ਜਾ ਰਹੀ ਹੈ। ਇਹ ਮਿਲਾਵਟ ਨਾ ਤਾਂ ਸਿਰਫ ਸਿਹਤ ਦੇ ਲਈ ਹਾਨੀਕਾਰਕ ਹੈ, ਸਗੋਂ ਇਸ ਦੇ ਨਾਲ ਕਿਡਨੀ ਫੇਲ ਹੋਣ, ਲਿਵਰ ਖਰਾਬ ਹੋਣ ਅਤੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਖਤਰਾ ਵੀ ਕਈ ਗੁਣਾ ਵੱਧ ਜਾਂਦਾ ਹੈ। FSSAI ਦੇ ਅੰਕੜੇ ਦਰਸਾਉਂਦੇ ਹਨ ਕਿ ਸ਼ਹਿਰ ਦੀ ਸਿਹਤ ਸੁਰੱਖਿਆ ਪ੍ਰਣਾਲੀ ਦੇ ਵਿੱਚ ਕਮੀਆਂ ਹਨ ਅਤੇ ਫੂਡ ਸੇਫਟੀ ਵਿਭਾਗ ਦੀ ਕਾਰਗੁਜ਼ਾਰੀ ਅਜੇ ਵੀ ਲੋੜੀਂਦੀ ਨਹੀਂ ਹੈ। ਪਿਛਲੇ 3 ਵਿੱਤੀ ਸਾਲਾਂ ਦੇ ਵਿੱਚ ਲਏ ਗਏ ਨਮੂਨਿਆਂ ਦਾ ਰਿਕਾਰਡ ਚਿੰਤਾਜਨਕ ਹੈ। 2022 ਤੋਂ 2023 ਦੇ ਵਿੱਚ 23 ਸੈਂਪਲਸ ਦੇ ਵਿੱਚੋਂ 6 ਫੇਲ ਹੋਏ। 2023 ਤੋਂ 24 ਦੌਰਾਨ 40 ਸੈਂਪਲਸ ਦੇ ਵਿੱਚੋਂ 17 ਗੈਰ ਮਿਆਰੀ ਪਾਏ ਗਏ। 2024 ਤੋਂ 25 ਹੁਣ ਤੱਕ 36 ਸੈਂਪਲਸ ਦੇ ਵਿੱਚੋਂ 19 ਫੇਲ ਹੋ ਗਏ ਹਨ। ਇਹਨਾਂ ਅੰਕੜਿਆਂ ਤੋਂ ਸਪਸ਼ਟ ਹੈ ਕਿ ਚੰਡੀਗੜ੍ਹ ਦੇ ਵਿੱਚ ਮਿਲਾਵਟਖੋਰੀ ਲਗਾਤਾਰ ਵੱਧਦੀ ਜਾ ਰਹੀ ਹੈ। ਪਨੀਰ ਦੇ ਨਮੂਨਿਆਂ ਦੇ ਵਿੱਚ ਖਾਸ ਤੌਰ ਤੇ ਸਟਾਰਚ ਅਤੇ ਸੁਕਰੋਸ ਵਰਗੀਆਂ ਮਿਲਾਵਟਾਂ ਆਮ ਪਾਈਆਂ ਗਈਆਂ ਹਨ।